ਇਹਨੂੰ ਤਾਂ ਯਾਰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਲੱਗਦਾ ਇਹ ਜਿਹਾ ਘਟੀਆ ਬੰਦਾ ਹੈ, ਉਹ ਸੋਚਦਾ ਕਿ ਫੋਟੋਆਂ ਲਾ ਲਾ ਕੇ ਇਹਦੀ ਮਸ਼ਹੂਰੀ ਹੁੰਦੀ ਹੈ, ਲੋਕੀ ਨਾ ਲੱਗਦੇ ਆ। ਮੈਨੂੰ ਲੱਗਦਾ ਹਾਲਾਤ ਇਹ ਭੱਜਣੀ ਹੈ ਅਗਲੇ ਪੰਜ ਛੇ ਮਹੀਨੇ ਦੇ ਬਾਅਦ, ਜਿੱਥੇ ਇਹਦੀ ਫੋਟੋ ਦੇਖਿਆ ਕਰਨਗੇ ਪੰਜਾਬ ਦੇ ਲੋਕੀ ਛਿੱਤਰ ਮਾਰਿਆ ਕਰਨਗੇ।
ਸਰ, ਜਿਵੇਂ ਜਿਵੇਂ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟਤੇ ਜੀ, ਫਿਰ ਬਾਅਦ ਚ ਬਣਾਤੇ ਜੀ।
ਉਹ ਇਲੈਕਸ਼ਨ ਕਰਕੇ ਇਹਨਾਂ ਨੇ ਸ਼ੁਰੂ ਕੀਤਾ ਹੈ, ਇਲੈਕਸ਼ਨ ਦੇ ਬਾਅਦ ਫਿਰ ਤੋਂ ਕੱਟ ਦੇਣਗੇ।
ਸਰ, ਚੌਵੀ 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 ਸਰ ਕੀ ਕੀ
ਦੇਖੇ ਭਾਈ, ਦੇਖੇ, ਤੁਰੇ ਚੱਲੋ ਮਾੜੇ ਮਾੜੇ, ਤੁਰੇ ਚੱਲੋ ਯਾਰ।
ਲੱਗਦਾ ਅਕਾਲੀ ਦਲ ਜਿੱਤੂ ਸਾਰੀ ਸੀਟਾਂ। ਇਹਨੂੰ ਤਾਂ ਯਾਰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਲੱਗਦਾ ਇਹ ਜਿਹਾ ਘਟੀਆ ਬੰਦਾ ਹੈ, ਉਹ ਸੋਚਦਾ ਕਿ ਫੋਟੋਆਂ ਲਾ ਲਾ ਕੇ ਇਹਦੀ ਮਸ਼ਹੂਰੀ ਹੁੰਦੀ ਹੈ, ਲੋਕੀ ਨਾ ਲੱਗਦੇ ਆ। ਮੈਨੂੰ ਲੱਗਦਾ ਹਾਲਾਤ ਇਹ ਭੱਜਣੀ ਹੈ ਅਗਲੇ ਪੰਜ ਛੇ ਮਹੀਨੇ ਦੇ ਬਾਅਦ, ਜਿੱਥੇ ਇਹਦੀ ਫੋਟੋ ਦੇਖਿਆ ਕਰਨਗੇ ਪੰਜਾਬ ਦੇ ਲੋਕੀ ਛਿੱਤਰ ਮਾਰਿਆ ਕਰਨਗੇ।
ਸਰ, ਜਿਵੇਂ ਜਿਵੇਂ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟਤੇ ਜੀ, ਫਿਰ ਬਾਅਦ ਚ ਬਣਾਤੇ ਜੀ।
ਉਹ ਇਲੈਕਸ਼ਨ ਕਰਕੇ ਇਹਨਾਂ ਨੇ ਸ਼ੁਰੂ ਕੀਤਾ ਹੈ, ਇਲੈਕਸ਼ਨ ਦੇ ਬਾਅਦ ਫਿਰ ਤੋਂ ਕੱਟ ਦੇਣਗੇ।
ਸਰ, ਚੌਵੀ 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 ਸਰ ਕੀ ਕੀ
ਦੇਖੇ ਭਾਈ, ਦੇਖੇ, ਤੁਰੇ ਚੱਲੋ ਮਾੜੇ ਮਾੜੇ, ਤੁਰੇ ਚੱਲੋ ਯਾਰ।
ਲੱਗਦਾ ਅਕਾਲੀ ਦਲ ਜਿੱਤੂ ਸਾਰੀ ਸੀਟਾਂ। ਇਹਨੂੰ ਤਾਂ ਯਾਰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਲੱਗਦਾ ਇਹ ਜਿਹਾ ਘਟੀਆ ਬੰਦਾ ਹੈ, ਉਹ ਸੋਚਦਾ ਕਿ ਫੋਟੋਆਂ ਲਾ ਲਾ ਕੇ ਇਹਦੀ ਮਸ਼ਹੂਰੀ ਹੁੰਦੀ ਹੈ, ਲੋਕੀ ਨਾ ਲੱਗਦੇ ਆ। ਮੈਨੂੰ ਲੱਗਦਾ ਹਾਲਾਤ ਇਹ ਭੱਜਣੀ ਹੈ ਅਗਲੇ ਪੰਜ ਛੇ ਮਹੀਨੇ ਦੇ ਬਾਅਦ, ਜਿੱਥੇ ਇਹਦੀ ਫੋਟੋ ਦੇਖਿਆ ਕਰਨਗੇ ਪੰਜਾਬ ਦੇ ਲੋਕੀ ਛਿੱਤਰ ਮਾਰਿਆ ਕਰਨਗੇ।
ਸਰ, ਜਿਵੇਂ ਜਿਵੇਂ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟਤੇ ਜੀ, ਫਿਰ ਬਾਅਦ ਚ ਬਣਾਤੇ ਜੀ।
ਉਹ ਇਲੈਕਸ਼ਨ ਕਰਕੇ ਇਹਨਾਂ ਨੇ ਸ਼ੁਰੂ ਕੀਤਾ ਹੈ, ਇਲੈਕਸ਼ਨ ਦੇ ਬਾਅਦ ਫਿਰ ਤੋਂ ਕੱਟ ਦੇਣਗੇ।
ਸਰ, ਚੌਵੀ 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 ਸਰ ਕੀ ਕੀ
ਦੇਖੇ ਭਾਈ, ਦੇਖੇ, ਤੁਰੇ ਚੱਲੋ ਮਾੜੇ ਮਾੜੇ, ਤੁਰੇ ਚੱਲੋ ਯਾਰ।
ਲੱਗਦਾ ਅਕਾਲੀ ਦਲ ਜਿੱਤੂ ਸਾਰੀ ਸੀਟਾਂ।